ਕਹੋ ਟਲ ਗੁਰਸੇਵੀਐ ਅਹ NIS ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੁਰ ਰਸੋ ਕੁਰਸੋ ਝੱਟੀ ਤਦ ਡਿਠ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਨ ਦਾ ਸਹ ਜਿਸ ਪਾਸ ਵਹਟਿਆ ਸੋਹੀਐ ਸਭਨਾ ਦਾ ਵੀਸਾ ਸਜਣ ਸੱਚਾ ਪਤਸ਼ਾਹ ਸਿਰ ਸ਼ਾਨ ਦਾ ਸ਼ਾਹ ਜਿਸ ਪਾਸ ਵਹਟਿਆ ਸੋਹੀਏ ਸਭਨਾ ਦਾ ਵੀਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸ ਸਰੀ ਮਹਲਾ ਪਹਿਲਾ ਜੀਵ ਤਿਰ ਨਾਹੀ ਮਨ ਆਨੰਦ ਸਚੋ ਸਚਾ ਨੋ ਗੁਣ ਗੋਵਿੰਦ ਹੈ ਜੀਓ ਜੀਵ ਤਿਰ ਨਾਏ ਮਨ ਆਨੰਦ ਹੈ ਸਚੋ ਸਚੋ ਨਾ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰ ਸਿਰਜਣਹਾਰ ਜਿਨ ਸਿਰਜੀ ਤਿਨ ਗੋਈ ਰਵਣਾ ਆਇਆ ਹੁਕਮ ਪਠਾਇਆ ਫੇਰਨ ਸੱਕ ਕੋਈ ਆਪੇ ਕਰ ਵੇਖੈ ਸਿਰ ਸਿਰ ਲੇਖੈ ਆਪੇ ਸੁਰਤ 부ਝਾਈ ਨਾਨਕ ਸਾਹਿਬ ਅਗਮ ਗੋਚਰ ਜੀਵ ਸੱਚੀ ਨਾਹੀ ਤੁਮ ਸਰ ਅਵਰ ਨ ਕੋਏ ਆਇ ਜੈਸੀ ਜੀਓ ਹੁਕਮੀ ਹੋਏ ਨਿਬੇੜ ਪਰਮ ਚੁਕਾਏ ਸੀ ਜਿਉ ਗੁਰ ਪਰਮ ਚੁਕਾਏ ਅਕਥ ਕਹਾਏ ਸਚ ਮਹਿ ਸੋਚ ਸਮਾਓ ਆਪ ਉਪਾਏ ਆਪ ਸਮਾਏ ਹੁਕਮਿ ਹੁਕਮੁ ਪਛਾਨਾ ਸਚੀ ਵਡਿਆਈ ਗੁਰ ਤੇ ਪਾਈ ਤੂ ਮਨ ਅੰਤ ਸੁਖਾਈ ਨਾਨਕ ਸਾਹਿਬ ਅਵਰ ਨਾ ਦੂਜਾ ਨਾਮ ਤੇਰੈ ਵਡਿਆਈ ਸੱਚ ਸਿਰਜਣਹਾਰ ਅਲਖ ਸਿਰੰਧਿਆ ਜੀਓ ਇਕ ਸਾਹਿਬ ਦੁਇ ਰਾਹੇ ਵਾਦਵ ਦੰਦਿਆ ਜੀਓ ਦੁਇ ਰਾਹ ਚਲਾਏ ਹੁਕਮ ਸਬਾਏ ਜਨਮ ਮੁਵਾ ਸੰਸਾਰਾ ਨਾਮ ਬਿਨਾ ਨਹੀਂ ਕੋ ਬੇਲੀ ਵਿਖਲਾ ਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨਾ ਬੂਝਾ ਹੁਕਮ ਉਸਾਰਨਹਾਰਾ ਨਾਨਕ ਸਾਹਿਬ ਸ਼ਬਦ ਸਿੰਜਾਪੈ ਸੱਚਾ ਸਿਰਜਣਹਾਰ ਭਗਤ ਸੋਹ ਹੀ ਦਰਵਾਰ ਸ਼ਬਦ ਸੁਹਾਇ ਜੀਉ ਬੋਲ੍ਹ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਰਸਨ ਰਸਾਇ ਨਾਮ ਤਿਸਾਇ ਗੁਰ ਕਾ ਸ਼ਬਦ ਵਿਕਾੜੇ ਪਰਸ ਪਰਸ ਐ ਪਰਸ ਹੋਏ ਜੋ ਤਿਰ ਮਨ ਭਾਣੇ ਅਮਰ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚੈ ਸਾਚੇ ਕੇ ਵਾਪਾਰੀ ਭੂਖ ਪਿਆਸੋ ਆਥ ਕਿਉਂ ਦਰ ਜਾਏ ਸਾ ਜੀਓ ਸਤਿਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸਚ ਨਾਮ ਧਿਆਈ ਸਾਚ ਚਵਾਈ ਗੁਰਮੁਖ ਸਾਚ ਪਛਾਣ ਦੀਨ ਨਾਥ ਦਇਆਲ ਨਿਰੰਜਨ ਅਨ ਦਿਨ ਨਾਮ ਵਖਾਣਾ ਕਰਨੀ ਕਾਰ ਤੁਰਹੁ ਫੁਰਮਾਈ ਆਪ ਮੁਵਾ ਮਨ ਮਾਰੀ ਨਵਾਰੀ ਨਾਨਕ ਨਾਮ ਮਹਾਰਸ ਮੀਠਾ ਕ੍ਰਿਸ਼ਨ ਨਾਮ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਤਹੇ ਤਨ ਸ੍ਰੀ ਮਹਲਾ ਪਹਿਲਾ ਜੀਵ ਤਿਰ ਨੋਏ ਮਨ ਆਨੰਦ ਹੈ ਜੀਓ ਸਚੁ ਸਚਾ ਨਾਉ ਗੁਣ ਗੋਵਿੰਦ ਹੈ ਜੀਓ